ਇੱਕਦਮ ਬੇਕਾਰ ਸਟੋਰੀ ਪਈ ਹੈ ਤੇ ਮੈਂ 4th class 'ਚ ਸੁਣ ਲਈ ਜਿਹੜੀ ਉਹਨਾਂ ਨੇ ਹੁਣ ਦਿਖਾਈ ਹੈ।
ਬਾਬਾ ਜੀ, ਕਿਵੇਂ ਲੱਗੀ ਮੂਵੀ?
ਫਿਲਮ ਬਹੁਤ ਵਧੀਆ ਸੀ। ਜਿਹੜੇ ਬੇਕਾਰ ਕਹਿੰਦੇ ਉਹਨਾਂ ਨੂੰ ਪਤਾ ਨਹੀਂ ਇਤਿਹਾਸ ਬਾਰੇ। ਜਿਹਨਾਂ ਨੂੰ ਪਤਾ ਹੋਊਗਾ ਉਹਨਾਂ ਨੂੰ ਪਤਾ ਹੋਊਗਾ, ਜਿਹਨੇ ਚੰਗੀ ਤਰ੍ਹਾਂ ਨਾਲ ਧਿਆਨ ਕਰਕੇ। ਤੁਸੀਂ ਯਕਦਮ ਬੇਕਾਰ ਕਹਿ ਰਹੇ ਹੋ ਨਾ, ਪਰ ਉਹ ਗੱਲ ਨਹੀਂ, ਕਿਉਂਕਿ ਭਾਜੀ ਆਪਾਂ ਨਾ ਕਨਸੈਂਟਰੇਟ ਕਰਕੇ ਕੋਈ ਵੀ ਚੀਜ਼ ਦੇਖਾਂਗੇ, ਕੁਛ ਵੀ ਸਮਝਾਂਗੇ। ਚੌਥੀ ਸੁਣ ਲਈ, ਉਹ ਸਾਰਿਆਂ ਨੇ ਸੁਣੀ ਆ। ਤੁਸੀਂ ਇਕੱਲਿਆਂ ਨੇ ਨਹੀਂ ਸੁਣੀ, ਤੁਸੀਂ ਇਕੱਲਿਆਂ ਨੇ ਨਹੀਂ ਸੁਣੀ। ਮੈਂ ਕਿਹਾ ਤੁਸੀਂ ਇਕੱਲਿਆਂ ਨੇ ਨਹੀਂ ਸੁਣੀ, ਸਾਰਿਆਂ ਨੇ ਸੁਣੀ ਆ, ਸਾਰਿਆਂ ਨੇ, ਕਿਸੇ ਨੇ ਨਹੀਂ ਕਿਹਾ।
ਮੈਂ ਇਹਨਾਂ ਦੀ ਗੱਲ ਦੇ ਨਾਲ 100% ਸਹਿਮਤ ਹਾਂ। ਇਹਨਾਂ ਦੀ ਗੱਲ ਦੇ ਨਾਲ, ਸਿੰਘ ਸਾਹਿਬ ਦੀ ਗੱਲ ਦੇ ਨਾਲ ਮੈਂ 100% ਸਹਿਮਤ ਹਾਂ। ਉਮਰ ਦਾ ਪੜਾਅ ਹੁੰਦਾ, ਇਸ ਉਮਰ ਦੇ ਵਿੱਚ ਇਹਨਾਂ ਗੱਲਾਂ ਦਾ ਨਹੀਂ ਪਤਾ ਹੁੰਦਾ। ਇੱਕ ਮਿੰਟ ਵੀਰ ਜੀ, ਇਸ ਉਮਰ ਦੇ ਵਿੱਚ ਇਹਨਾਂ ਗੱਲਾਂ ਦਾ ਪਤਾ ਨਹੀਂ ਹੁੰਦਾ। ਮੈਂ ਵੀਰ ਜੀ ਦੇ ਨਾਲ, ਬਾਕੀ ਜਿਹੜੇ ਸਾਡੇ ਭੈਣਾਂ ਵੀਰ ਆ, ਇਹਨਾਂ ਦੀ ਗੱਲ ਦੇ ਨਾਲ, ਉਸ ਭੈਣ ਦੀ ਗੱਲ ਨਾਲ ਬਿਲਕੁਲ ਸਹਿਮਤ ਆ। ਮੈਂ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਆਪਾਂ ਤਾਂ ਵਿਚਰਦੇ ਆ, ਮੀਡੀਆ ਵਾਲੇ ਖੇਤਰ ਦੇ ਬੰਦੇ ਆ, ਪਰ 250 ਰੁਪਏ ਜਿਹਨੇ ਵੀ ਲਾਇਆ ਹੋਊਗਾ, 200 ਰੁਪਏ ਜਿਹਨੇ ਵੀ ਲਾਇਆ ਹੋਊਗਾ, ਉਹ ਆਪਦੇ ਭੈਣ ਭਰਾਵਾਂ ਨੂੰ ਇਹ ਗੱਲ ਕਹੂਗਾ ਕਿ ਮੇਰੇ ਵੱਲੋਂ ਤੋਹਫੇ 'ਚ ਤੁਹਾਨੂੰ 5 ਟਿਕਟਾਂ, ਮੇਰੇ ਵੱਲੋਂ ਤੋਹਫੇ 'ਚ ਤੁਹਾਨੂੰ 3 ਟਿਕਟਾਂ। ਇਹ ਫਿਲਮ ਦੇਖਣ ਯੋਗ ਵੀ ਆ ਤੇ ਦਿਖਾਉਣ ਯੋਗ ਵੀ ਆ।
ਸਟਾਰ ਦਿੰਦੇ ਆ ਪੰਜ?
ਹਾਂਜੀ, ਮੈਂ ਤਾਂ ਵੀਰੇ ਸਾਰੇ ਹੀ ਨੰਬਰ ਦਿੰਦਾ ਇਹਨੂੰ। ਆ ਮੇਰੇ ਸਤਿਕਾਰਯੋਗ ਮਾਤਾ ਜੀ ਆ।
ਮੈਨੂੰ ਬਹੁਤ ਵਧੀਆ ਫਿਲਮ ਲੱਗੀ।
ਕਿੰਨੇ ਸਟਾਰ ਦਿੰਦੇ ਆ ਮਾਤਾ ਜੀ ਪੰਜ?
ਇਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਸਟਾਰ ਕੀ ਆ, ਪਰ ਇਹਨਾਂ ਦੇ ਵੱਲੋਂ ਵੀ 100 ਦੇ ਵਿੱਚੋਂ 100 ਆ।
ਬਹੁਤ ਹੀ ਸੋਹਣੀ ਮੂਵੀ ਹੈ। ਕੁਦਰਤ ਦੀ ਰਜ਼ਾ 'ਚ ਕਿਵੇਂ ਰਹੀਦਾ, ਇਹ ਮੂਵੀ ਸਾਨੂੰ ਪੂਰੇ ਲੈਸਨ ਦਿੰਦੀ ਹੈ।
ਕਿੰਨੇ ਸਟਾਰ ਦਿੰਦੇ ਪੰਜ?
5 ਚੋਂ 10 ਸਟਾਰ ਹੀ ਦਵਾਂਗੇ।
ਠੀਕ ਹੈ।
ਬਹੁਤ ਵਧੀਆ ਸੀਗੀ ਸਰ ਮੂਵੀ।
ਕਿੰਨੇ ਸਟਾਰ ਦਿੰਦੇ ਪੰਜ?
ਭਾਜੀ 5 ਦੇ 5 ਹੀ ਸਟਾਰ ਹੈ ਜੀ।
ਰੂਪੀ ਗਿੱਲ ਦੀ ਐਕਟਿੰਗ ਕਿਵੇਂ ਲੱਗੀ?
ਬਹੁਤ ਵਧੀਆ ਸਰ, ਬਹੁਤ ਵਧੀਆ।
ਭਾਈ, ਮੂਵੀ ਵੇਖਿਆ, ਕਿਵੇਂ?
ਬਾਈ ਬਹੁਤ ਵਧੀਆ ਯਾਰ, ਮੈਂ ਤਾਂ ਕਹਿੰਦਾ 5 ਚੋਂ 5, 5 ਚੋਂ 10।
ਬਹੁਤ ਵਧੀਆ, ਬਹੁਤ ਵਧੀਆ ਜੀ।
ਪੰਜ ਚੋਂ ਕਿੰਨੇ ਸਟਾਰ ਦਿੰਦੇ?
ਮੇਰੇ ਖਿਆਲ 'ਚ 5 ਚੋਂ 5 ਹੀ।
ਕਿਵੇਂ ਲੱਗੀ?
ਬਹੁਤ ਵਧੀਆ ਭਾਜੀ।
ਬਹੁਤ ਵਧੀਆ ਲੱਗੀ।
ਕਿੰਨੇ ਸਟਾਰ ਦਿੰਦੇ ਹੋ ਪੰਜ ਚੋਂ?
ਹਾਂਜੀ?
ਪੰਜ ਚੋਂ ਕਿੰਨੇ ਸਟਾਰ ਦਿੰਦੇ ਹੋ?
ਪੰਜ ਹੀ ਪੰਜ ਦਿੰਦੇ।
ਐਕਟਿੰਗ ਕਿਵੇਂ ਲੱਗੀ ਰੂਪੀ ਗਿੱਲ ਦੀ?
ਬਹੁਤ ਵਧੀਆ, ਬਹੁਤ।
ਕਿਵੇਂ ਲੱਗੀ ਭਾਜੀ?
ਬਹੁਤ ਵਧੀਆ ਮੂਵੀ ਜੀ, ਬੱਚਿਆਂ ਲਈ ਬਹੁਤ ਐਜੂਕੇਸ਼ਨਲ ਵੀ ਸਾਡੇ।
ਬੇਟਾ, ਕਿਵੇਂ ਲੱਗੀ ਮੂਵੀ? ਤੁਹਾਨੂੰ ਕਿਵੇਂ ਲੱਗੀ?
ਬਹੁਤ ਵਧੀਆ ਮੂਵੀ, ਬਹੁਤ ਵਧੀਆ ਐਕਟਿੰਗ, ਬਹੁਤ ਵਧੀਆ, ਸਾਰੇ ਕਰੈਕਟਰ ਬਹੁਤ ਸੋਹਣੇ ਸੀਗੇ।
Acting ਕਿਵੇਂ ਕੀ ਮੈਸੇਜ ਦਿੰਦੀ ਹੈ ਮੂਵੀ, ਕੀ ਕਹਿਣਾ ਚਾਹੋਗੇ ਤੁਸੀਂ?
ਮੈਸੇਜ ਤੇ ਬਹੁਤ ਵਧੀਆ ਮੈਸੇਜ ਵੀ ਹੈ ਉਹਦੇ ਵਿੱਚ ਕਿ ਰੱਬ ਦੇ ਉੱਤੇ ਸ਼ਰਧਾ ਰੱਖਣੀ ਚਾਹੀਦੀ ਹੈ, ਵਿਸ਼ਵਾਸ ਪੂਰਾ ਰੱਖਣਾ ਚਾਹੀਦਾ ਹੈ ਤੇ ਸੱਚੇ ਮਨ ਹੋਵੇ ਤੇ ਰੱਬ ਸਾਰੀਆਂ ਮੁਰਾਦਾਂ ਪੂਰੀਆਂ ਕਰਦਾ। ਇਹੀ ਮੈਸੇਜ ਸੀ।
ਕਿਵੇਂ ਲੱਗੀ ਤੁਹਾਨੂੰ?
ਬਹੁਤ ਵਧੀਆ ਭਾਜੀ।
ਕਿੰਨੇ ਸਟਾਰ ਦਿੰਦੇ ਹੋ ਪੰਜ?
5 ਚੋਂ 6 ਭਾਜੀ, 10।
ਤੁਸੀਂ ਵੇਖਿਆ ਮੂਵੀ?
10 ਸਟਾਰ, ਗੁੱਡ, ਬਹੁਤ ਅੱਛੀ ਮੂਵੀ ਬਣੀ ਹੈ। ਮੂਵੀ ਵਿੱਚ ਇੱਕ ਸੁਨੇਹਾ ਹੈ ਪੰਜਾਬੀਆਂ ਵਾਸਤੇ ਬੇਸਿਕਲੀ ਕਿ ਧਰਮ ਦਾ ਕੰਮ ਕਰਨ ਵਾਸਤੇ, ਪਰਮਾਤਮਾ ਨੂੰ ਮੰਨਦੇ ਹਾਂ ਅਸੀਂ, ਉਹਦੇ ਵਾਸਤੇ ਇੱਕ ਬਹੁਤ ਵੱਡਾ ਸੁਨੇਹਾ ਦਿੱਤਾ ਗਿਆ ਇਸ ਫਿਲਮ ਦੇ ਵਿੱਚ।
ਫਿਲਮ ਦੇ ਵਿੱਚ ਅਦਾਕਾਰੀ ਕਿਵੇਂ ਦੀ ਕੀਤੀ ਗਈ ਰੂਪੀ?
ਬਹੁਤ ਐਕਸੀਲੈਂਟ।
ਅੱਛਾ ਜੀ।
ਬਹੁਤ ਵਧੀਆ, ਐਕਸੀਲੈਂਟ ਆ, ਬਹੁਤ ਵਧੀਆ। ਮਤਲਬ ਇੰਨਾ ਕੁ ਮਤਲਬ ਡਾਇਰੈਕਟਰ ਸਾਹਿਬ ਜਾਂ ਪ੍ਰੋਡਿਊਸਰ ਨੇ ਕੋਸ਼ਿਸ਼ ਕੀਤੀ ਹੈ ਕਿ ਉਸ ਨੂੰ ਦਿਖਾਉਣ ਦੇ ਜੋ ਲਾਇਕ ਸੀ ਉਹੀ ਦਿਖਾਇਆ ਗਿਆ, ਬਹੁਤ ਅੱਛਾ ਦਿਖਾਇਆ ਗਿਆ।
ਹੋਰ ਫੈਨਸ ਨੂੰ ਕੀ ਅਪੀਲ ਕਰਨਾ ਚਾਹੋਗੇ?
ਪੁਆਇੰਟਸ ਇਹ ਵੀ ਆਓ ਤੇ ਦੇਖੋ ਮੂਵੀ, ਬਹੁਤ ਅੱਛੀ ਮੂਵੀ ਹੈ।
ਪੰਜ ਚੋਂ ਕਿੰਨੇ ਸਟਾਰ ਦਿੰਦੇ ਲਾਸਟ?
5 to 10।
ਧੰਨਵਾਦ।
Thank you.
ਤੁਹਾਨੂੰ ਕਿਵੇਂ ਲੱਗੀ ਭਾਜੀ?
ਬਹੁਤ ਵਧੀਆ ਜੀ।
ਕਿੰਨੇ ਸਟਾਰ ਦਿੰਦੇ ਪੰਜ?
ਮੈਂ 10।
ਕਿ ਕਿਵੇਂ ਲੱਗੀ ਐਕਟਿੰਗ ਤੁਹਾਨੂੰ ਰੂਪੀ ਗਿੱਲ ਦੀ, ਬਾਕੀ ਹੋਰ ਕਿਰਦਾਰ ਜਿਹੜੇ
ਐਕਟਿੰਗ ਬਹੁਤ ਵਧੀਆ ਸੀਗੀ ਤੇ ਮੈਂ ਇਹੀ ਕਹਿਣਾ ਚਾਹੁੰਦਾ ਤੁਹਾਨੂੰ, ਤੁਸੀਂ ਵੀ ਆਪਣੀ ਫੈਮਿਲੀ ਨਾਲ ਦੇਖੋ, ਫਰੈਂਡਸ ਨਾਲ ਵੇਖੋ ਆ ਕੇ, ਤੇ ਮੂਵੀ ਬਹੁਤ ਵਧੀਆ ਹੈ।
ਬਟ ਜਿੱਦਾਂ ਫਿਲਮ ਦੇ ਵਿੱਚ ਵਿਖਾਇਆ ਗਿਆ, ਕਈਆਂ ਦਾ ਮਤਲਬ ਉਸ ਮੂਵੀ ਨੂੰ ਵੇਖ ਕੇ ਰੋਣਾ ਤੱਕ ਵੀ ਨਿਕਲਿਆ। ਬਹੁਤ ਜ਼ਿਆਦਾ ਇੰਸਪੀਰੇਸ਼ਨਲ ਮੂਵੀ ਆ, ਰੱਬ ਤੇ ਯਕੀਨ ਰੱਖਣ ਵਾਲੀ ਬਹੁਤ ਜ਼ਿਆਦਾ ਵਧੀਆ ਮੂਵੀ ਆ।
ਫਿਲਮ ਦੇ ਵਿੱਚ ਰੂਪੀ ਗਿੱਲ ਦੀ ਐਕਟਿੰਗ ਤੇ ਹੋਰ ਕਿਰਦਾਰ ਤੁਹਾਨੂੰ ਕਿਵੇਂ ਦੇ ਲੱਗੇ ਜਿਹੜੇ?
ਬਹੁਤ ਜ਼ਿਆਦਾ ਵਧੀਆ ਲੱਗੇ, ਉਹਨਾਂ ਦੀ ਐਕਟਿੰਗ ਬਸ ਐਂਡ ਸੀਗੀ।
ਅੱਛਾ, ਹੋਰ ਫੈਨਸ ਨੂੰ ਕੀ ਕਹਿਣਾ ਚਾਹੋਗੇ ਆਖਿਰ 'ਚ?
ਮੈਂ ਸਾਰਿਆਂ ਨੂੰ ਇਹੀ ਸੁਜੈਸਟ ਕਰੂੰਗੀ ਕਿ ਜ਼ਰੂਰ ਆਪਣੀ ਫੈਮਿਲੀ ਦੇ ਨਾਲ ਆਓ, ਆਪਣੇ ਫਰੈਂਡਸ ਦੇ ਨਾਲ ਆਓ। ਆਪਾਂ ਬਾਕੀ ਵੀ ਮੂਵੀਜ਼ ਦੇਖਣ ਆਉਂਦੇ ਹਾਂ ਤੇ ਆਪਾਂ ਨੂੰ ਇਹ ਤੁਸੀਂ ਸਾਰੇ ਜਾਣੇ ਜ਼ਰੂਰ ਇਹ ਵਾਲੀ ਮੂਵੀ ਵੇਖਣ ਆਓ, ਤੁਹਾਨੂੰ ਆ ਕੇ ਬਹੁਤ ਵਧੀਆ ਲੱਗੂਗਾ। ਇਹੀ ਮਤਲਬ ਇਹੀ ਫੀਲ ਹੋਊਗਾ ਕਿ ਜਿੰਨੇ ਆਪਾਂ ਪੈਸੇ ਲਾਏ ਆ ਨਾ, ਉਹਨਾਂ ਦਾ ਆਪਾਂ ਨੂੰ ਮੁੱਲ ਮੁੜ ਗਿਆ। 5 ਆਊਟ ਆਫ 10।
ਸਾਨੂੰ ਬਹੁਤ ਵਧੀਆ ਮੂਵੀ ਲੱਗੀ ਆ। ਅਸੀਂ ਚਾਹੁੰਦੇ ਹਾਂ ਕਿ ਪੰਜਾਬੀ ਇੰਡਸਟਰੀ ਸਾਡੀ ਅੱਗੇ ਵਧੇ, ਇੱਦਾਂ ਦੀਆਂ ਕਲਚਰਲ ਮੂਵੀ ਰਿਲੀਜ਼ ਕਰੇ। ਅਸੀਂ ਚਾਹੁੰਦੇ ਹਾਂ ਕਿ ਜਿਹੜੀ ਸਾਡੀ ਅੱਜ ਕੱਲ੍ਹ ਦੀ ਜਨਰੇਸ਼ਨ ਆ, ਅਸੀਂ ਤਾਂ ਆਪਣੇ ਮਾਂ-ਬਾਪ ਤੋਂ ਸੁਣ ਲਿਆ ਸਾਰੀਆਂ ਸਟੋਰੀਜ਼ ਆ ਨਾ, ਅੱਜ ਕੱਲ੍ਹ ਦੀ ਜਨਰੇਸ਼ਨ ਫੋਨ ਦੇ ਵਿੱਚ ਹੀ ਹੈਗੀ ਆ, ਹੈ ਨਾ, ਮਤਲਬ ਉਹਨਾਂ ਨੂੰ ਗੇਮਸ ਦਾ ਹੀ ਜ਼ਿਆਦਾ ਪਤਾ ਆ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਇੱਦਾਂ ਕਲਚਰਲ ਮੂਵੀ ਵਧੀਆ ਲੱਗਣ, ਜਿੱਦਾਂ ਮਸਤਾਨੇ ਮੂਵੀ ਵੀ ਬਹੁਤ ਵਧੀਆ ਸੀਗੀ। ਹੁਣ ਅਸੀਂ Bibi Rajni ਦੇਖ ਕੇ ਆਏ ਹਾਂ, ਇਹ ਵੀ ਬਹੁਤ ਵਧੀਆ ਮੂਵੀ ਆ।
ਐਕਟਿੰਗ ਕਿਵੇਂ ਦੀ ਹੈ?
ਐਕਟਿੰਗ ਤਾਂ ਬਹੁਤ ਵਧੀਆ,
ਬਹੁਤ ਵਧੀਆ ਐਕਟਿੰਗ ਹੈ ਜੀ। ਅਸੀਂ ਮਤਲਬ ਦੇਖਦੇ ਹਾਂ ਜਿੱਦਾਂ ਸ਼ੁਰੂ ਤੋਂ ਹੀ ਇਹ ਚੀਜ਼ਾਂ ਦੇਖੀਆਂ ਸੁਣੀਆਂ, ਹੁਣ ਜਿੱਦਾਂ ਨਵੇਂ ਸਟਾਈਲ 'ਚ ਆਈ ਹੈ ਨਾ, ਜਿੱਦਾਂ ਮਤਲਬ ਹੈ ਪੁਰਾਣਾ ਸਭ ਕੁਝ, ਮਤਲਬ ਬਹੁਤ ਵਧੀਆ ਲੱਗਿਆ। ਤੇ ਇਦਾਂ ਦੀਆਂ ਮੂਵੀਆਂ ਆਉਂਦੀਆਂ ਰਹਿਣ, ਬੱਚਿਆਂ ਨੂੰ ਗਾਂਹ ਨੌਲੇਜ ਹੋਵੇ ਕਿ ਸਾਡੇ ਇਤਿਹਾਸ 'ਚ ਇਹ ਚੀਜ਼ਾਂ ਹੋਈਆਂ ਹਨਾ, ਗੁਰੂਆਂ ਪੀਰਾਂ ਨੇ ਸਾਰਿਆਂ ਦੇ ਮਤਲਬ ਇਹ ਚੀਜ਼ਾਂ ਬਣਨੀਆਂ ਚਾਹੀਦੀਆਂ, ਮੂਵੀਆਂ ਬਣਨੀਆਂ ਚਾਹੀਦੀਆਂ। ਬਹੁਤ ਵਧੀਆ ਲੱਗਿਆ।
ਤੇ ਪੰਜ ਚੋਂ ਕਿੰਨੇ ਸਟਾਰ ਦਿੰਦੇ ਹੋ?
ਅਸੀਂ
ਪੰਜ।
ਹਾਂਜੀ,
ਇੰਨੇ ਤਾਂ 5 ਵੀ ਦੇਵਾਂਗੇ, ਹੋ ਸਕੇ 10 ਦੇਵਾਂਗੇ।
ਪੂਰੇ ਆ ਜੀ, ਪੂਰੇ।